ਪੰਜਾਬ ਵਿੱਚ ਜਿਹੜੀ ਨਵੀਂ ਬਦਲਾਅ ਦੀ ਸਰਕਾਰ ਆਈ, aam aadmi party ਸਰਕਾਰ, ਤਕਰੀਬਨ 10 ਕੁ ਮਹੀਨੇ ਹੋ ਗਏ। 10 ਮਹੀਨੇ ਪਹਿਲੇ ਬੜੇ ਚਾਅ ਨਾਲ ਪੰਜਾਬ ਦੇ ਲੋਕਾਂ ਨੇ ਐਜਾ ਇਤਿਹਾਸਿਕ ਵਰਡਿਕਟ ਦਿੱਤਾ। ਮੈਨੂੰ ਲੱਗਦਾ ਐਜਾ ਵਰਡਿਕਟ ਅੱਜ ਤੱਕ ਨਹੀਂ ਕਿਸੇ ਸਟੇਟ ਸੂਬੇ 'ਚ ਮਿਲਿਆ ਹੋਣਾ। 92 ਤੋਂ ਵੱਧ ਸੀਟਾਂ ਇੱਕੋ ਇੱਕ ਪਾਰਟੀ ਨੂੰ ਦਿੱਤੀਆਂ। ਬੜੀ ਉਹਨਾਂ ਦੀ ਉਮੀਦ ਸੀ ਕਿ ਇਹ ਨਵੀਂ ਸਰਕਾਰ ਆਊਗੀ, ਕਿਉਂਕਿ ਇਸ ਪਾਰਟੀ ਨੇ ਇੰਨੇ ਵਾਅਦੇ ਕੀਤੇ ਸੀ, ਲੋਕਾਂ ਦੇ ਮਨ 'ਚ ਇਹੋ ਜਿਹੀਆਂ ਗੱਲਾਂ ਪਾਈਆਂ ਸੀ ਕਿ ਜੇ ਸਾਨੂੰ ਤੁਸੀਂ ਸਰਕਾਰ ਬਣਾ ਦੋਗੇ, ਅਸੀਂ ਪੰਜਾਬ ਨੂੰ ਪਤਾ ਨਹੀਂ ਕਿੱਥੇ ਕਿੱਥੇ ਲੈ ਕੇ ਜਾਵਾਂਗੇ ਤੇ ਹਰ ਬੰਦੇ ਦੀ ਬਾਂਹ ਫੜਾਂਗੇ, ਹਰ ਗਰੀਬ ਦੀ ਬਾਂਹ ਫੜਾਂਗੇ, ਪੈਸੇ ਦੇਵਾਂਗੇ। ਜਾਂ ਲਿਸਟ ਵੱਡੀ ਸੀ। ਉਹ ਸਾਰੀ ਲਿਸਟ ਦੇਖ ਕੇ, ਇਹਨਾਂ ਦੇ ਝੂਠਾ ਪ੍ਰਚਾਰ ਦੇਖ ਕੇ ਪੰਜਾਬ ਦੀ ਜਨਤਾ ਨੇ, ਸਮੁੱਚੇ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਮੌਕਾ ਦਿੱਤਾ। ਪਰ ਬੜਾ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਪਿਛਲੇ 10 ਮਹੀਨੇ ਜੋ ਬਰਬਾਦੀ ਪੰਜਾਬ ਦੀ ਇਹ ਸਰਕਾਰ ਨੇ ਕੀਤੀ ਹੈ, ਜੋ ਹਾਲਾਤ ਪੰਜਾਬ ਦੇ ਇਹ ਸਰਕਾਰ ਨੇ ਬਣਾਤੇ ਹੈ, ਮੈਨੂੰ ਤਾਂ ਡਰ ਹੈ ਜੇ ਇਸ ਤਰੀਕੇ ਨਾਲ ਆ 4 ਸਾਲ ਹੋਰ ਚੱਲੀ ਤੇ ਪੰਜਾਬ ਬਿਲਕੁਲ ਹੀ ਬਰਬਾਦ ਹੋ ਜਾਣਾ ਹੈ। ਇਹਨਾਂ ਦੀ ਜਿਹੜੀ ਪੋਲਿਟਿਕਸ, ਆਮ ਆਦਮੀ ਪੋਲਿਟਿਕਸ, aam aadmi party ਦੀ ਜਿਹੜੀ ਸਿਆਸਤ ਹੈ, ਉਹ ਸਾਰਾ ਕੁਛ ਹੀ ਝੂਠ ਤੇ ਨਿਰਭਰ ਹੈ। ਉਹ ਝੂਠ ਬੋਲਦੇ ਹੈ, ਇਸ ਤਰੀਕੇ ਨਾਲ ਬੋਲਦੇ ਹੈ ਕਿ ਲੋਕਾਂ ਦੇ ਮਨ 'ਚ ਜਚਾ ਦਿੰਦੇ ਆ ਕਿ ਇਹ ਸੱਚ ਹੈ। ਪਰ ਹੁਣ ਜਦੋਂ ਪ੍ਰੈਕਟੀਕਲ ਕਰਨ ਦਾ ਕੰਮ ਆ ਗਿਆ, ਹੁਣ ਝੂਠ ਤੇ ਸੱਚ ਸਾਹਮਣੇ ਚੀਜ਼ਾਂ ਆ ਗਈਆਂ। ਮੈਂ ਦੋ ਚਾਰ ਵੱਡੇ ਫੈਸਲੇ ਇਹਨਾਂ ਦੇ, ਮੈਂ ਉਹਨਾਂ ਦਾ ਜ਼ਿਕਰ ਕਰਨਾ ਚਾਹੂੰਗਾ। ਇੱਕ ਤਾਂ ਇਹਨਾਂ ਨੇ ਹੁਣੀ ਜਿਹੜੀ ਇੰਡਸਟਰੀਅਲ ਪਾਲਿਸੀ ਐਲਾਨੀ ਹੈ, ਤੁਸੀਂ ਆਹ ਇੰਡਸਟਰੀਅਲ ਪਾਲਿਸੀ ਦੇਖ ਲਓ ਤੇ ਸਾਡੀ ਟਾਈਮ ਦੀ ਇੰਡਸਟਰੀਅਲ ਪਾਲਿਸੀ ਦੇਖ ਲਓ। ਇੰਡਸਟਰੀਅਲ ਪਾਲਿਸੀ ਦਾ ਮਤਲਬ ਕੀ ਹੁੰਦਾ ਕਿ ਆਪਾਂ ਇੰਡਸਟਰੀ ਨੂੰ ਇਨਕਰੇਜ ਕਰੀਏ ਕਿ ਪੰਜਾਬ 'ਚ ਆ ਕੇ ਇਨਵੈਸਟ ਕਰੇ। ਇੰਡਸਟਰੀ ਕਿਉਂ ਪੰਜਾਬ 'ਚ ਕਿਸੇ ਸੂਬੇ ਜਾਂਦੀ ਹੈ? ਜੇ ਉਸ ਸੂਬੇ ਵਿੱਚ ਅਮਨ ਸ਼ਾਂਤੀ ਹੋਏ, ਸੈਂਸ ਆਫ ਸਿਕਿਉਰਿਟੀ ਹੋਏ, ਉਹਨਾਂ ਨੂੰ ਰਾਅ ਮਟੀਰੀਅਲ, ਬਿਜਲੀ ਪੂਰੀ ਮਿਲਦੀ ਹੋਏ ਤੇ ਉਹਨਾਂ ਨੂੰ ਕੋਈ ਇਨਸੈਂਟਿਵ ਦਿੱਤਾ ਜਾਏ। ਪਰ ਜਿਹੜਾ ਅੱਜ ਹਾਲਾਤ ਹੈ, ਸਾਰੇ ਇੰਡਸਟਰੀਲਿਸਟ ਇੰਨੇ ਇਨਸਿਕਿਉਰ ਹੈ, ਡਰੇ ਬੈਠੇ ਹੈ, ਗੈਂਗਸਟਰਾਂ ਦੇ ਉਹਨਾਂ ਨੂੰ ਟੈਲੀਫੋਨ ਆਏ ਆ ਤੇ ਉਹ ਪੈਸਾ ਸਾਰਿਆਂ ਨੇ ਫਿਰੌਤੀਆਂ ਦਿੱਤੀਆਂ। ਜਿਹੜੇ ਅਫਸਰ ਉਹਨਾਂ ਨਾਲ ਧੱਕਾ ਕਰੀ ਜਾਂਦੇ ਆ, ਉਹਨਾਂ ਦੀ ਕੋਈ ਮੁਸ਼ਕਲ ਹੈ, ਕਿਸੇ ਨੂੰ ਪਤਾ ਨਹੀਂ ਕਿਹਨੂੰ ਮਿਲਣਾ ਹੈ।
ਦੂਜੀ ਗੱਲ ਜਿਹੜੀ ਬਿਜਲੀ ਦੀ ਹਾਲਤ ਹੈ, ਤੁਸੀਂ ਥੋੜ੍ਹੇ ਦਿਨ ਪਹਿਲੇ ਬਿਜਲੀ ਬੋਰਡ ਦੇ ਇੰਜੀਨੀਅਰ ਨੇ ਹੀ ਦੱਸਤਾ ਕਿ ਗਰਮੀਆਂ 'ਚ ਦੇਖੋ ਹੋਣਾ ਕੀ ਹੈ। ਪਿਛਲੇ 7 ਸਾਲ 'ਚ ਇੱਕ ਵੀ ਨਵਾਂ ਯੂਨਿਟ ਨਵਾਂ ਪੈਦਾ ਕਰਨ ਦਾ ਕੋਈ ਕਪੈਸਿਟੀ ਨਹੀਂ ਐਡ ਕੀਤੀ। ਮੈਂ Bhagwant Mann ਜੀ ਨੂੰ ਮੈਂ ਸਵਾਲ ਪੁੱਛਣਾ ਚਾਹੁੰਦਾ, ਤੁਸੀਂ ਆਪਣੇ ਇਲੈਕਸ਼ਨ ਦੇ ਕੈਂਪੇਨ ਦੇ ਦੌਰਾਨ ਤੁਸੀਂ ਕਹਿੰਦੇ ਸੀ ਕਿ ਜੇ ਬਾਦਲ ਸਾਹਿਬ ਨੇ ਜਿਹੜੇ 2 ਥਰਮਲ ਪਲਾਂਟ ਲਾਏ, ਅਸੀਂ ਉਹਨਾਂ ਨੂੰ ਬੰਦ ਕਰਾਂਗੇ, ਹੁਣ ਕਿਉਂ ਨਹੀਂ ਕਰਦੇ? ਮੈਂ ਕਿਹਾ Bhagwant Mann ਜੀ, ਤੁਸੀਂ ਪੰਜਾਬ ਦੀ ਜਨਤਾ ਦੇ ਹੁਣ ਮੁੱਖ ਮੰਤਰੀ ਹੈ, ਸਾਰਾ ਅਫਸਰ ਤੇ ਸਾਰਾ ਡੇਟਾ ਤੁਹਾਡੇ ਕੋਲੇ ਹੈ, ਕਿਉਂ ਨਹੀਂ ਦੱਸਦੇ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੀ ਉਹਨਾਂ ਥਰਮਲ ਪਲਾਂਟ ਤੋਂ ਬਿਜਲੀ ਆਉਂਦੀ ਹੈ ਕਿਸ ਰੇਟ ਤੇ ਆਉਂਦੀ ਹੈ, ਤੇ ਜੇ ਬਾਹਰੋਂ ਬਿਜਲੀ ਖਰੀਦ ਰਹੇ ਹੋ ਕਿਸ ਰੇਟ ਤੇ ਖਰੀਦ ਰਹੇ ਹੋ? ਜਿਹੜੇ ਤਲਵੰਡੀ ਸਾਬੋ ਤੇ ਰਾਜਪੁਰਾ ਥਰਮਲ ਪਲਾਂਟ ਆ ਜਿਹੜੇ ਅਸੀਂ ਲਾਏ ਸੀ ਤਕਰੀਬਨ 4000 ਮੈਗਾਵਾਟ, ਉਹ ਥਰਮਲ ਪਲਾਂਟ ਦੀ ਰੇਟ ਬਿਜਲੀ ਦਾ ਬਿਜਲੀ ਬੋਰਡ ਨੂੰ 2 ਰੁਪਏ 80 ਰੁਪਏ 2 ਰੁਪਏ 80 ਪੈਸੇ ਪੈਂਦਾ ਹੈ। ਤੇ ਅੱਜ Bhagwant Mann ਦੀ ਸਰਕਾਰ ਬਾਹਰੋਂ ਬਿਜਲੀ ਖਰੀਦ ਰਹੀ ਹੈ 8 ਰੁਪਏ, 9 ਰੁਪਏ, 10 ਰੁਪਏ। ਪਿਛਲੀ ਵਾਰ ਪਿਛਲੀ ਗਰਮੀਆਂ 'ਚ 20 ਰੁਪਏ ਯੂਨਿਟ ਖਰੀਦੀ ਸੀ, ਫਿਰ ਕਿਉਂ ਝੂਠ ਬੋਲਿਆ? ਤੇ ਜਿਹੜੀ ਹਾਲਾਤ ਹੋਰ ਹੈ ਕਿ ਹੁਣ ਅਗਲੇ ਦਿਨਾਂ 'ਚ ਜਦੋਂ ਥਰਮਲ ਪਲਾਂਟਾਂ ਦੀ ਜਦੋਂ ਗਰਮੀ ਆਉਣੀ ਹੈ, ਡਿਮਾਂਡ ਵੱਧ ਜਾਣੀ ਹੈ, ਤੇ ਇਸ ਕਰਕੇ ਜਦੋਂ ਹੋਰ ਡਿਮਾਂਡ ਬਣ ਗਈ ਤਾਂ ਹੋਰ ਮਹਿੰਗੀ ਹੋ ਜਾਣੀ ਹੈ। ਮੈਨੂੰ ਤਾਂ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਚੱਲੇ ਹੈ, ਕੋਈ ਇਹਨਾਂ ਨੇ ਯੂਨਿਟ ਕੀਤਾ ਨਹੀਂ। ਉਹੀ ਕਾਲੇ ਦਿਨ ਜਦੋਂ ਰਾਤ ਨੂੰ ਬਿਜਲੀ ਨਹੀਂ ਆਉਂਦੇ ਸੀ, ਉਹੀ ਹਾਲਾਤ ਬਣ ਜਾਣੇ ਹੈ ਜਿਹੜੇ 15-20 ਸਾਲ ਪਹਿਲੇ ਸੀ ਸਾਡੀ ਸਰਕਾਰ ਆਉਣ ਤੇ ਪਹਿਲੇ। ਸ਼੍ਰੋਮਣੀ akali dal ਨੇ ਬੜੀ ਮਿਹਨਤ ਕਰਕੇ ਬਿਜਲੀ ਸਰਪਲਸ ਕੀਤੀ ਸੀ, ਪਰ ਕਾਂਗਰਸ ਦੀ ਨਲਾਇਕੀ, ਕੈਪਟਨ ਦੀ ਨਲਾਇਕੀ ਤੇ Bhagwant Mann ਦੀ ਨਲਾਇਕੀ ਕਰਕੇ ਆਹ ਦੋਨੋਂ ਆਹ ਜਿਹੜੀ ਵੱਡੀ ਆਪਣੀ ਜਿਹੜੀ ਪੰਜਾਬ ਦੀ ਜਾਨ ਸੀ ਬਿਜਲੀ, ਉਹ ਇਹਨਾਂ ਨੇ ਖਤਮ ਕਰਤੀ। ਉਹ ਜਮਾਂ ਸਰਪਲਸ ਜਗ੍ਹਾ ਹੁਣ ਕਮੀ ਹੋ ਗਈ ਆਪਣੀ ਬਿਜਲੀ ਦੀ। ਹੁਣ ਜਿਹੜਾ ਇੰਡਸਟਰੀ ਕਿਉਂ ਲਾਊਗਾ ਜੇ ਬਿਜਲੀ ਹੈ ਨਹੀਂ ਇੱਥੇ, ਤੇ ਫਿਰ ਲਾਊਗਾ ਕਿੱਥੋਂ? ਜੇ ਇੱਥੇ ਗੁੰਡਾਗਰਦੀ ਹੈ, ਲਾਅ ਐਂਡ ਆਰਡਰ ਸਿਚੁਏਸ਼ਨ ਹੈ, ਸਾਰੇ ਫਿਰੌਤੀ ਦਿੰਦੇ ਹੈ, ਤੇ ਫਿਰ ਕਿਉਂ ਲਾਊਗਾ ਇੱਥੇ? ਜਿਹੜੀ ਇੰਡਸਟਰੀਅਲ ਪਾਲਿਸੀ ਹੈ, ਇਹਦੇ 'ਚ ਇੱਕ ਵੀ ਇਨਸੈਂਟਿਵ ਨਹੀਂ ਹੈ ਜਿਹੜਾ ਨਾਲ ਦੇ ਸੂਬਿਆਂ ਤੋਂ ਬਿਹਤਰ ਹੋਏ। ਜਿੰਨੇ ਨਾਲ ਦੇ ਸੂਬੇ ਆਪਣੇ, ਉਹਨਾਂ ਦੀ ਪਾਲਿਸੀ ਦੇਖੋ ਤੇ ਆਪਣੀ ਦੇਖੋ। ਸਾਡੀ ਸਰਕਾਰ ਦੇ ਦੌਰਾਨ ਅਸੀਂ ਇਨਵੈਸਟ ਪੰਜਾਬ ਬਣਾਇਆ, ਉਦੋਂ ਇਨਵੈਸਟਮੈਂਟ ਆਈ, ਜਿੰਨੀਆਂ ਫੈਕਟਰੀਆਂ ਆਈਆਂ, ਰਿਫਾਈਨਰੀਆਂ ਤੋਂ ਲੈ ਕੇ ਫੂਡ ਪ੍ਰੋਸੈਸਿੰਗ ਇੰਡਸਟਰੀ ਤੋਂ ਲੈ ਕੇ IT industry ਜਿੰਨੀਆਂ ਵੀ ਆਈਆਂ, ਹੀਰੋ ਦੀਆਂ ਸਾਈਕਲ ਤੇ ਮਾਡਰਨਾਈਜੇਸ਼ਨ, ਸਾਰੀਆਂ ਫੈਕਟਰੀਆਂ ਸਾਡੇ ਟਾਈਮ ਤੇ ਆਈਆਂ। captain amarinder singh ਦੀ ਸਰਕਾਰ ਦੇ ਦੌਰਾਨ ਇੱਕ ਵੀ ਫੈਕਟਰੀ ਨਹੀਂ ਆਈ, ਹੁਣ ਤੱਕ ਹੀ ਆਉਣੀ ਸੀ। ਆਹ ਪਾਲਿਸੀ ਇੱਕ ਡਰਾਮਾ ਹੈ। ਕਹਿੰਦੇ ਅਸੀਂ ਰਜਿਸਟਰੀ ਫ੍ਰੀ ਕਰ ਦੋਗੇ, ਰਜਿਸਟਰੀ ਫ੍ਰੀ ਕਰਨਗੇ, CLE free ਕਰਕੇ ਨਹੀਂ ਆਉਂਦਾ ਇੰਡਸਟਰੀ।
ਇਨਸੈਂਟਿਵਸ ਜੀ, ਸਾਡੇ ਟਾਈਮ ਤਾਂ ਅਸੀਂ 100% GST refund ਕਰਦੇ ਸੀ, ਜਿਹੜੇ ਇਹਨਾਂ ਨੇ ਬੰਦ ਕੀਤੀ ਹੈ। ਇਸ ਕਰਕੇ ਜਿਹੜੀ ਇੰਡਸਟਰੀਅਲ ਪਾਲਿਸੀ ਹੈ ਆ, ਸਹੀ ਮਾਇਨੇ ਤੇ ਮੈਂ ਕਈ ਇੰਡਸਟਰੀਅਲਿਸਟ ਨਾਲ ਗੱਲ ਕੀਤੀ ਹੈ, ਜਦੋਂ ਇੰਡਸਟਰੀਅਲ ਪਾਲਿਸੀ ਆਈ ਹੈ, ਕਹਿੰਦੇ ਇਸ ਪਾਲਿਸੀ ਨੇ ਤਾਂ ਸਾਨੂੰ ਤਾਂ ਕਨਵਿੰਸ ਕਰਤਾ ਕਿ ਇੱਥੇ ਫੈਕਟਰੀ ਲਾਉਣ ਦੀ ਲੋੜ ਨਹੀਂ, ਤੁਸੀਂ ਯੂਪੀ ਚੱਲੋ ਤੇ ਹੁਣ ਅਸੀਂ ਇੱਧਰ ਜੰਮੂ ਕਸ਼ਮੀਰ 'ਚ ਜਾਣਾ। ਇੱਕ ਤਾਂ ਗੱਲ ਹੈ। ਦੂਜੀ ਗੱਲ ਤੁਸੀਂ ਦੇਖੋ ਕਿੱਡੀ ਵੱਡੀ ਠੱਗੀ, ਆਮ ਆਦਮੀ ਕਲੀਨਿਕ। ਕਿਹੜੇ ਆਮ ਆਦਮੀ ਕਲੀਨਿਕ ਹੈ ਜੀ? ਜਿਹੜੇ ਪਹਿਲੇ 50 ਬਣਾਏ ਸੀ, ਜਿਹੜੇ ਮੈਂ ਸੇਵਾ ਕੇਂਦਰ ਬਣਾਏ ਸੀ ਆਪਣੀ ਸਰਕਾਰ ਦੇ ਦੌਰਾਨ, ਜਿੱਥੇ ਲੋਕਾਂ ਨੂੰ ਕੋਈ ਵੀ ਕੰਮ ਕਰਾਉਣਾ ਹੁੰਦਾ ਉਹਨਾਂ ਸੇਵਾ ਕੇਂਦਰਾਂ ਜਾਂਦੇ ਤੇ ਮਿੰਟਾਂ 'ਚ ਕੰਮ ਹੋ ਜਾਂਦਾ ਸੀ। ਉਸੇ ਹੀ ਸੇਵਾ ਕੇਂਦਰ ਨੂੰ ਬੰਦ ਕਰਕੇ ਉੱਥੇ ਜਿਹੜੇ ਨਾਲ ਦੇ ਹਸਪਤਾਲਾਂ, ਸਰਕਾਰੀ ਹਸਪਤਾਲਾਂ ਡਾਕਟਰ ਤੇ ਨਰਸਾਂ ਸੀ, ਉੱਥੇ ਭੇਜਤੀਆਂ ਤੇ ਉਹਨੂੰ ਕਹਿਤਾ ਕਿ ਆਮ ਆਦਮੀ ਕਲੀਨਿਕ। 20 ਲੱਖ ਰੁਪਇਆ, ਸਾਡੀ ਇੱਕ ਸੇਵਾ ਕੇਂਦਰ ਦਾ ਖਰਚਾ 10 ਲੱਖ ਰੁਪਇਆ ਸੀ, ਸਾਰੀ ਬਿਲਡਿੰਗ ਸਾਰਾ ਕੁਝ ਬਣਾ ਕੇ ਇੱਕ ਸੇਵਾ ਕੇਂਦਰ। ਇਹਨਾਂ ਨੇ 20 ਲੱਖ ਰੁਪਇਆ ਇੱਕ ਸੇਵਾ ਕੇਂਦਰ ਨੂੰ ਠੀਕ ਕਰਨ ਵਾਸਤੇ ਰੈਨੋਵੇਸ਼ਨ ਤੇ ਲਾਇਆ। ਦੇਖੋ ਕਿੱਡਾ ਵੱਡਾ ਠੱਗੀ ਹੈ। ਤੇ ਡਾਕਟਰ ਇੱਕ ਨਵਾਂ ਨਹੀਂ ਭਰਤੀ ਕੀਤਾ, ਇੱਕ ਨਰਸ ਨਵੀਂ ਨਹੀਂ ਭਰਤੀ ਕੀਤੀ। ਜਿਹੜੇ ਹਸਪਤਾਲ ਪੁਰਾਣੇ ਸੀ, ਜਿਹੜੇ ਪਿੰਡਾਂ ਦਾ ਹਸਪਤਾਲ ਸੀ, ਉਹ ਬੰਦ ਕਰਕੇ, ਡਿਸਪੈਂਸਰੀਆਂ ਬੰਦ ਕਰਕੇ ਸਾਰੇ ਇੱਥੇ ਲਿਆਂਦੇ। ਹੁਣ ਰੌਲਾ ਪੈ ਗਿਆ। ਹੁਣ ਤੁਸੀਂ ਦੇਖੋ, ਪੰਜ ਪਿਆਰਿਆਂ ਦੇ ਨਾਂ ਤੇ ਹਸਪੀਟਲ ਬਣੇ ਹੋਣ, ਉਹਨਾਂ ਨੂੰ ਬੰਦ ਕਰਕੇ Bhagwant Mann ਨੇ ਆਪਣੀ ਫੋਟੋ ਲਾ ਕੇ ਕਹਿੰਦਾ ਇੱਕ ਕਲੀਨਿਕ ਹੈ। ਤੇ ਮੈਂ ਕੱਲ੍ਹ ਅਖਬਾਰ ਪੜ੍ਹ ਰਿਹਾ ਸੀ, ਕੀ ਕਰਨ ਲੱਗਿਆ ਹੁਣ, ਕਹਿੰਦੇ ਸੀ ਹੋਮੋਪੈਥਿਕ ਦੇ ਡਾਕਟਰ ਦੇ ਹੁਣ ਸੇਵਕ ਆ ਜਿਹੜਾ Bhagwant Mann ਦੇ ਜਿਹੜਾ ਕਲੀਨਿਕ 'ਚ ਹੈ, ਹੁਣ ਇਹਨਾਂ ਨੂੰ ਇੰਚਾਰਜ ਬਣਾਤਾ ਉਸ ਕਲੀਨਿਕ ਦੇ, ਇੱਕ ਨਰਸਾਂ ਨੂੰ ਦੇਤਾ ਕਿ ਨਰਸ ਬੈਠਿਆ ਕਰੂ ਇਕੱਲੀ। ਕਿਉਂ ਆਪਾਂ ਮਜ਼ਾਕ ਕਰਦੇ ਹਾਂ? ਤੁਸੀਂ ਕਹਿੰਦੇ ਪੰਜਾਬ ਦੇ ਲੋਕ ਸਮਝ ਗਏ ਹੁਣ, ਜਾਂ ਜਿਹੜੇ ਤੁਹਾਡੇ ਡਰਾਮੇ ਆ ਨਾ ਚੇਂਜ ਕਰਕੇ ਫੋਟੋਆਂ ਲਾ ਕੇ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਤੁਸੀਂ ਕੀ ਕਹਿੰਦੇ ਹੁੰਦੇ ਸੀ ਆਪਣੀ ਸਰਕਾਰ ਜਦੋਂ ਆਪੋਜੀਸ਼ਨ 'ਚ ਕਿ ਆਹ ਫੋਟੋਆਂ ਦੇਖੋ ਬਾਦਲਾਂ ਨੇ ਲਾਈਆਂ, ਇੱਧਰ ਲਾਈਆਂ, ਉੱਧਰ ਲਾਈਆਂ। ਤੁਸੀਂ ਕੀ ਕਰ ਰਹੇ ਹੋ? ਤੁਸੀਂ ਤਾਂ ਹਰ ਚੀਜ਼ 'ਚ ਫੋਟੋ। ਚਲੋ ਅਸੀਂ ਤਾਂ ਜਿਹੜੀ ਚੀਜ਼ ਕੀਤੀ ਸੀ, ਜਿਹੜੀ ਪ੍ਰੈਕਟੀਕਲ ਨਵੀਂ ਚੀਜ਼ ਲਿਆਂਦੀ ਸੀ, ਨਵੀਂ ਪਾਲਿਸੀ, ਉਹਦੇ ਸਾਡੀ ਐਡਵਰਟਾਈਜ਼ਮੈਂਟ ਸੀ। ਪਰ ਤੁਸੀਂ ਤੇ ਪੁਰਾਣੇ ਮਾਲ ਨੂੰ, ਤੁਸੀਂ ਪੁਰਾਣੀ ਗੱਡੀ ਨੂੰ ਰੰਗ ਪੇਂਟ ਕਰਕੇ ਤੇ ਤੁਸੀਂ ਉਹਦੇ 'ਚ ਦਿਖਾਉਣਾ ਚਾਹੁੰਦੇ ਆ ਕਿ ਵੇਚਣਾ ਚਾਹੁੰਦੇ ਆ ਕਿ ਇਹ ਨਵੀਂ ਗੱਡੀ ਹੈ। ਇਹ ਤੋਂ ਮਾੜਾ ਹਾਲ ਕੀ ਹੋ ਸਕਦਾ? ਤੇ ਹੁਣ ਜਿਹੜਾ ਤੁਸੀਂ ਦੇਖੋ ਜੋ ਹਾਲਾਤ ਫਾਈਨੈਂਸ਼ੀਅਲੀ, ਜੋ ਹਾਲਾਤ ਸਟੇਟ ਦੀ ਹੈ, ਕੋਈ ਪਤਾ ਹੀ ਨਹੀਂ ਕੀ ਹੋ ਰਿਹਾ ਹੈ। ਅਗਲੇ ਸਾਲਾਂ ਦੇ ਅੰਦਰ ਰੈਵਨਿਊ ਗਰੋਥ ਮੈਂ ਪਤਾ ਕਰ ਰਿਹਾ ਸੀ ਕੱਲ੍ਹ, ਮੈਂ ਅਖਬਾਰਾਂ 'ਚ ਪੜ੍ਹਿਆ ਹੁਣੀ, ਇਹਨਾਂ ਦਾ ਟਾਰਗੇਟ ਸੀ 90,000 ਕਰੋੜ, ਪਿਛਲਾ ਬਜਟ ਜੋ ਪੇਸ਼ ਕੀਤਾ ਸੀ ਕਿ 90,000 ਕਰੋੜ ਦੀ ਆਮਦਨ ਆਊਗੀ ਸਾਨੂੰ ਸਾਲ 'ਚ, ਸਾਰੀ ਸੈਂਟਰ ਤੋਂ ਲੈ ਕੇ ਮਿਲਾ ਕੇ। ਅੱਜ 3 ਮਹੀਨੇ ਰਹਿ ਗਏ, 60,000 ਕਰੋੜ ਵੀ ਨਹੀਂ ਪਹੁੰਚੀ।
ਤੇ ਫਿਰ ਤੁਹਾਡਾ ਕੈਪੀਟਲ ਐਕਸਪੈਂਡੀਚਰ 1 ਰੁਪਿਆ ਨਹੀਂ ਕੀਤਾ ਇਹਨਾਂ ਨੇ ਇੱਕ ਸਾਲ 'ਚ, ਇੱਕ ਵੀ ਨਵੀਂ ਸੜਕ, ਕੋਈ ਨਵਾਂ ਸਕੂਲ। ਹੁਣ ਜਿਹੜੇ ਇਹਨਾਂ ਨੇ ਨਵਾਂ ਸਕੀਮ ਬਣਾ ਦੀ, ਅਸੀਂ ਇੱਕ ਵਧੀਆ ਸਕੂਲ, ਪਤਾ ਨਾਂ ਕੀ ਦਿੱਤਾ ਸੀ ਉਹਨਾਂ ਨੇ, ਐਮੀਨੈਂਸ ਸਕੂਲ। ਕੀ ਕੀਤਾ ਉਹਨਾਂ ਨੇ? ਜਿਹੜਾ ਬਾਦਲ ਸਾਹਿਬ ਨੇ ਉਹ ਜਿਹੜੇ ਆਪਣੇ ਮੈਰੀਟੋਰੀਅਸ ਸਕੂਲ ਬਣਾਏ ਸੀ, ਉਹਨਾਂ ਦਾ ਨਾਂ ਫਿਰ ਤੋਂ ਚੇਂਜ ਕਰਤਾ। ਨਾ ਇਹਨਾਂ ਦੀ ਪਾਲਿਸੀ ਹੈ ਕਿ ਨਾਂ ਚੇਂਜ ਕਰ ਕਰਕੇ ਆਪਣੀਆਂ ਫੋਟੋਆਂ ਲਾਈ ਜਾਓ। ਤੁਹਾਨੂੰ ਪੰਜਾਬ ਦੀ ਜਨਤਾ ਨੇ ਨਾਂ ਚੇਂਜ ਕਰਨ ਵਾਸਤੇ ਮੁੱਖ ਮੰਤਰੀ ਨਹੀਂ ਬਣਾਇਆ, ਉਹਨਾਂ ਦੀ ਜ਼ਿੰਦਗੀ ਚੇਂਜ ਕਰਨ ਵਾਸਤੇ, ਇੰਪਰੂਵ ਕਰਨ ਵਾਸਤੇ ਮੁੱਖ ਮੰਤਰੀ ਬਣਾਇਆ। ਮੈਨੂੰ ਬੜਾ ਦੁੱਖ ਨਾਲ ਕਹਿਣਾ ਪੈਂਦਾ ਕਿ ਜਿਸ ਉਮੀਦ ਨਾਲ ਲੋਕਾਂ ਨੇ ਬਣਾਇਆ, ਤੁਸੀਂ ਸਾਰਿਆਂ ਦੀ ਉਮੀਦਾਂ ਤੋੜ ਦਿੱਤੀਆਂ। ਮੈਨੂੰ ਬੜਾ ਦੁੱਖ ਹੈ, ਦਿਲੋਂ ਦੁੱਖ ਹੈ ਕਿ ਬੜਾ ਤਿਨਕਾ ਤਿਨਕਾ ਇਕੱਠਾ ਕਰਕੇ ਅਸੀਂ ਪਿਛਲੇ 10 ਸਾਲ ਆਪਣੀ ਸਰਕਾਰ 'ਚ ਪੰਜਾਬ ਦੇ ਵਿੱਚ ਤਰੱਕੀ ਲਿਆਂਦੀ, ਪੰਜਾਬ ਦੇ ਹਰ ਵਰਗ ਨੂੰ ਉੱਚੇ ਚੱਕਣ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਤੁਸੀਂ ਦੇਖਿਆ ਹਰ ਰੋਜ਼ ਨਵੀਂ ਚੀਜ਼ ਬਣਦੀ ਸੀ। ਯਾਦ ਕਰੋ ਪਹਿਲੇ ਕਿੰਨੇ ਰੇਲਵੇ ਫਾਟਕ ਹੁੰਦੇ ਸੀ ਪੰਜਾਬ 'ਚ, ਜਿਹੜੇ ਪਿੰਡ 'ਚੋਂ ਟੱਪਦੇ ਰੇਲਵੇ ਹੁੰਦਾ ਸੀ ਫਾਟਕ ਆ ਜਾਂਦਾ, ਸ਼ਹਿਰਾਂ 'ਚ ਰੇਲਵੇ ਵਿੱਚ ਆਪਣੇ ਫਾਟਕ ਹੁੰਦੇ ਸੀ। ਅੱਜ ਕਿਤੇ ਯਾਦ ਆਉਂਦੇ ਫਾਟਕ ਦਿਖਦੇ ਆ? ਜਿੰਨੇ ਰੇਲਵੇ ਬ੍ਰਿਜਾਂ ਦੇ ਉੱਤੇ ਫਾਟਕਾਂ ਦੇ ਉੱਤੇ ਪੁਲ ਬਣਾਇਆ, ਸਾਰੇ ਸ਼੍ਰੋਮਣੀ akali dal ਨੇ। ਅੱਜ ਤੁਸੀਂ amritsar ਤੋਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ, ਸੜਕਾਂ 4 ਲੇਨ 6 ਲੇਨ ਸਾਰੀਆਂ ਹੀ akali dal ਦੀਆਂ। Power surplus Akali Dal, airport Akali Dal. ਗੁਰੂ ਦੀ ਨਗਰੀ ਦੀ ਮੈਂ ਗੱਲ ਕਰ ਰਿਹਾ, ਮੈਂ ਹਰ ਵਾਰ ਇੱਥੇ ਆ ਕੇ ਜ਼ਿਕਰ ਕਰਦਾ ਜੋ ਬੁਰਾ ਹਾਲ ਹੋ ਗਿਆ। ਕੱਲ ਮੈਂ ਉਹ ਜਿਹੜੀ ਖਾਲਸਾ ਕਾਲਜ ਦੇ ਸਾਹਮਣੇ ਸੜਕ ਹੈ, ਮੈਂ ਉੱਥੇ ਜਾ ਰਿਹਾ ਸੀ, ਬੜੀ ਖੂਬਸੂਰਤ ਬਣਾਈ ਸੀ, ਬੜਾ ਉੱਥੇ ਗੰਦ ਹੁੰਦਾ ਸੀ, ਅਸੀਂ ਚੌੜੀ ਕਰਕੇ ਬਹੁਤ ਵਧੀਆ ਉੱਥੇ ਸਿਸਟਮ ਬਣਾਇਆ ਸੀ। ਮੈਨੂੰ ਬੜਾ ਦੁੱਖ ਹੈ, ਸਾਰਾ ਕੁਝ ਟੁੱਟਿਆ ਪਿਆ। ਆ ਵਿਰਾਸਤੇ ਮਾਰਗ ਦਰਬਾਰ ਸਾਹਿਬ ਦੇ ਬਾਅਦ ਕਿੰਨਾ ਖੂਬਸੂਰਤ ਬਣਾਇਆ ਸੀ, ਅੱਜ ਹਾਲਾਤ ਦੇਖੋ ਉੱਥੇ ਕੀ ਹੈ। ਇਹਨਾਂ ਦੇ ਮਨ 'ਚ ਕੋਈ ਚਾਅ ਹੀ ਨਹੀਂ, ਇਹਨਾਂ ਮਨ 'ਚ ਕੋਈ ਜਜ਼ਬਾ ਹੀ ਨਹੀਂ ਕੰਮ ਕਰਨ ਦਾ। ਇਸ ਕਰਕੇ ਮੈਂ ਪੰਜਾਬੀਆਂ ਨੂੰ ਆਹੀ ਬੇਨਤੀ ਕਰਨਾ ਚਾਹੁੰਦਾ, ਆਪਾਂ ਪਛਾਣੀਏ ਆਪਣੇ ਕਿਹੜੇ ਹੈ। ਆ ਜਿੰਨੀਆਂ ਪਾਰਟੀਆਂ, ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਆਹੀ ਬੇਨਤੀ ਕਰਨਾ ਚਾਹੁੰਦਾ, ਆ ਚਾਰ ਪਾਰਟੀਆਂ ਅੱਜ ਮੈਦਾਨ 'ਚ, aam aadmi party, Congress, BJP ਤੇ ਸ਼੍ਰੋਮਣੀ akali dal. ਆ ਚਾਰਾਂ 'ਚ ਇਕੱਲੀ ਇੱਕ ਪੰਜਾਬੀਆਂ ਦੀ ਹੈ, ਸ਼੍ਰੋਮਣੀ akali dal. ਤੁਹਾਡੀ ਆਪਣੀ ਕੌਮ ਦੀ, ਪੰਥ ਦੀ ਪਾਰਟੀ ਹੈ, ਬਾਕੀ ਸਾਰੀਆਂ ਬਾਹਰ ਦੀਆਂ। ਕਿਸੇ ਦਾ ਕੋਈ ਲਗਾਅ ਪੰਜਾਬ ਨਾਲ ਨਹੀਂ, ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਕੇਜਰੀਵਾਲ ਨੂੰ ਕੀ ਫਿਕਰ ਹੈ ਪੰਜਾਬ ਦਾ? ਅੱਜ ਰਾਘਵ ਚੱਢਾ ਚੀਫ ਮਿਨਿਸਟਰ ਬਣਿਆ ਫਿਰਦਾ, ਉਹਨੂੰ ਕੀ ਫਿਕਰ ਹੈ? ਇੱਥੇ ਜਿਉਂਦੇ ਮਰਦੇ ਹੈ। ਜੇ ਫਿਕਰ ਹੈ, ਜੇ ਚਿੰਤਾ ਹੈ ਤੇ akali dal ਨੂੰ ਚਿੰਤਾ ਹੈ। ਤੁਹਾਡੀ ਪਾਰਟੀ ਹੈ, ਤੁਹਾਡੀ ਆਪਣੀ ਖੂਨ ਪਸੀਨੇ ਨਾਲ ਸਿੰਚੀ ਹੋਈ ਪਾਰਟੀ ਹੈ। ਇਸ ਪਾਰਟੀ ਨੂੰ ਤਕੜਾ ਰੱਖੋ ਜੇ ਪੰਜਾਬ ਨੂੰ ਬਚਾਉਣਾ ਹੈ। ਜੇ ਆਪਾਂ ਦੂਜੀਆਂ ਪਾਰਟੀਆਂ ਦੇ ਮਗਰ ਲੱਗੇ ਰਹੇ, ਆਹ 7 ਸਾਲ ਦੇਖ ਲੈ ਕਿੰਨੀ ਵੱਡੀ ਬਰਬਾਦੀ ਹੋਈ ਹੈ। ਪੰਜਾਬ ਬਹੁਤ ਪਿੱਛੇ ਚਲੇ ਜਾਣਾ ਹੈ, ਐ ਜਿਹਾ ਸੂਬਾ ਬਣ ਜਾਣਾ ਹੈ ਕਿ ਤੁਸੀਂ ਆਪ ਇੱਥੇ ਕਹੋਗੇ ਕਿ ਇੱਥੇ ਕਿਵੇਂ ਰਵਾਂਗੇ। ਮੈਂ ਥੋੜ੍ਹੇ ਦਿਨ ਪਹਿਲੇ ਯੂਪੀ ਗਿਆ, ਮੈਂ ਜਾ ਕੇ ਆਇਆ ਸੀ ਲਖਨਊ, ਮੈਂ ਵਾਰਾਣਸੀ ਜਾ, ਕਿੰਨੀ ਤਰੱਕੀ ਹੋ ਗਈ ਉੱਥੇ। ਕਿਉਂ? ਕਿਉਂਕਿ ਉਹਨਾਂ ਸਰਕਾਰਾਂ ਨੇ ਮਿਹਨਤ ਕੀਤੀ। ਪਰ ਆਪਣੇ 7 ਸਾਲਾਂ 'ਚ, ਜਿਵੇਂ ਆਪਣੇ 10 ਸਾਲਾਂ 'ਚ ਤਰੱਕੀ ਸ਼ੁਰੂ ਸੀ, ਜੇ ਆਹ 7 ਸਾਲ ਨਾ ਖਰਾਬ ਹੁੰਦੇ ਅੱਜ ਆਪਾਂ ਬਹੁਤ ਅੱਗੇ ਪਹੁੰਚਣਾ ਸੀ। ਪਰ ਫੈਸਲੇ ਜਨਤਾ ਦੇ ਹੈ, ਪਰ ਆਪਾਂ ਗਲਤ ਫੈਸਲਾ ਲੈ ਕੇ ਆਪਾਂ ਪੰਜਾਬ ਨੂੰ ਪਿੱਛੇ ਚੱਲ ਦਿੱਤਾ। ਪਰ ਕਿਵੇਂ ਨਾ ਕਿਵੇਂ ਆਪਾਂ ਫਿਰ ਵੀ ਇਕੱਠੇ ਹੋ ਕੇ ਆਪਣੀ ਕੌਮ ਦੀ, ਪੰਜਾਬੀਆਂ ਦੀ ਆਵਾਜ਼ ਇੱਕੋ ਇੱਕ ਹੈ, akali dal, ਸ਼੍ਰੋਮਣੀ akali dal ਨੂੰ ਤਗੜਾ ਕਰੋ।
ਬਾਦਲ ਸਾਹਿਬ, ਲਾਅ ਐਂਡ ਆਰਡਰ ਬਾਰੇ ਕੀ ਕਹੋਗੇ? ਸਿੱਕਮ ਤੋਂ ਆਈ ਇੱਕ ਟੂਰਿਸਟ ਲੜਕੀ ਦੀ ਪਰਸੋਂ ਡੈਥ ਹੋਈ ਹੈ ਸਨੈਚਿੰਗ ਦੌਰਾਨ।
ਤੁਸੀਂ ਹਰ ਰੋਜ਼ ਤੁਸੀਂ ਅਖਬਾਰਾਂ 'ਚ ਪੜ੍ਹ ਲਓ, ਟੀਵੀ 'ਤੇ ਦੇਖ ਲਓ, ਕਿਤੇ ਨਾ ਕਿਤੇ ਕੋਈ ਨਾ ਕੋਈ ਕਿਡਨੈਪਿੰਗ ਹੋ ਰਹੀ ਹੈ, ਕੋਈ ਰੇਪ ਹੋ ਰਿਹਾ, ਕੋਈ ਧੱਕਾ ਹੋ ਰਿਹਾ। ਇੱਥੇ amritsar ਗੁਰੂ ਦੀ ਨਗਰੀ ਟੂਰਿਸਟ ਸੈਂਟਰ ਹੈ। ਜੇ ਟੂਰਿਸਟ ਸੈਂਟਰ ਵਿੱਚ ਜਿਹੜਾ ਕੋਈ ਸਿੱਕਿਮ ਤੋਂ ਲੜਕੀ ਆਈ ਹੈ, ਜੇ ਉਹਦੇ ਨਾਲ ਹਾਦਸਾ ਹੋਇਆ, ਜਿਹਦੀ ਉਹਦੀ ਮੌਤ ਹੋਈ ਹੈ, ਉਹਦੀ ਸਨੈਚ, ਉਹਦੇ ਮੋਟਰ ਆਪਣੇ 3 ਵੀਲਰ ਤੋਂ ਕੱਢਿਆ, ਉਹਨੂੰ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੇ ਐ ਜੇ ਐਗਜ਼ਾਮਪਲ ਪਬਲਿਕ ਦੁਨੀਆ ਜਾਣਗੇ, ਕੌਣ ਆਊਗਾ amritsar? ਆਹ ਸਾਰੀ ਮੈਂ ਕਹਿੰਦਾ ਜ਼ਿੰਮੇਵਾਰੀ ਪੰਜਾਬ ਦੀ ਸਰਕਾਰ ਦੀ ਹੈ। ਇੰਨਾ ਨਲਾਇਕ ਮੁੱਖ ਮੰਤਰੀ, ਨਖਿੱਧ ਮੁੱਖ ਮੰਤਰੀ ਆਪਾਂ ਨੂੰ ਮਿਲਿਆ, ਜਿਹਨੂੰ ਕੋਈ ਪਰਵਾਹ ਤੇ ਫਿਕਰ ਨਹੀਂ।
ਡੇਰਾ ਸਰਸਾ ਮੁਖੀ ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ ਔਰ Bhagwant Mann ਜੀ ਉਹਨੂੰ ਪੰਜਾਬ 'ਚ ਇਨਵਾਈਟ ਕਰ ਰਹੇ ਨੇ ਵੀ ਇੱਥੇ ਆ ਕੇ ਪ੍ਰੋਗਰਾਮ ਕਰੇ।
ਦੇਖੋ, ਪੰਜਾਬ ਦੀ ਜੋ ਹਾਲਾਤ ਹੈ, ਸੈਂਸਿਟਿਵ ਨੂੰ ਦੇਖਣਾ ਚਾਹੀਦਾ ਹੈ। ਇੱਕ ਕਾਨੂੰਨ ਹੈ ਦੇਸ਼ ਦਾ, ਪਰੋਲ ਇੱਕ ਐਜੀ ਚੀਜ਼ ਹੁੰਦੀ ਹੈ, ਇੱਕ ਸਪੈਸੀਫਿਕ ਰੀਜ਼ਨ ਵਾਸਤੇ ਕਿਤੇ ਕਿਤੇ ਬੜੀ ਲਿਮਟਿਡ ਟਾਈਮ ਤੇ ਕਿਸੇ ਦਾ ਕੋਈ ਪਰਿਵਾਰ 'ਚ ਕੋਈ ਬਹੁਤ ਇੰਪੋਰਟੈਂਟ ਚੀਜ਼ ਹੋ ਜੇ। ਐ ਨਹੀਂ ਹੈ ਕਿ ਆਪਾਂ ਆਪਣੇ ਪੋਲੀਟੀਕਲ ਏਜੰਡਾ ਪੂਰਾ ਕਰਨਾ ਹੈ ਤੇ ਇੱਕ ਇਨਸਾਨ, ਇੱਕ ਬੰਦੇ ਨੂੰ ਯੂਜ਼ ਕਰਨਾ ਹੈ। ਕੀ ਬੰਦੀ ਸਿੱਖਾਂ ਨੂੰ ਇੱਕ ਦਿਨ ਇੱਕ ਘੰਟਾ ਵੀ ਪਰੋਲ ਦਿੱਤੀ ਹੈ? ਆਹ ਦੋਹਰੀ ਨਿੱਜੀ ਨੀਤੀ ਦੇਸ਼ 'ਚ ਨਹੀਂ ਹੋਣੀ ਚਾਹੀਦੀ।
ਹਾਈ ਕੋਰਟ ਨੇ ਨਸ਼ਿਆਂ ਤੇ ਲੈ ਕੇ ਪੰਜਾਬ ਸਰਕਾਰ ਨੂੰ ਝਾੜ ਪਾਈ ਹੈ ਕਿ ਇਹਦਾ ਕੋਈ ਹੱਲ ਕਰੋ ਜਾਂ ਵੱਧ ਤੋਂ ਵੱਧ ਠੋਸ।
ਹੱਲ ਹੋ ਨਹੀਂ ਸਕਦਾ, ਕਿਉਂਕਿ ਜਿਹੋ ਜਿਹੀ ਸਰਕਾਰ ਬੈਠੀ ਹੈ, ਆਹ ਸਰਕਾਰ ਹੀ ਜਿੰਨੇ ਇਹਨਾਂ ਦੇ MLA ਹੈ, ਤੁਸੀਂ ਉਹਨਾਂ ਦਾ ਬੈਕਗਰਾਉਂਡ ਚੈੱਕ ਕਰੋ MLA ਦਾ, ਇਹਨਾਂ ਦਾ ਜਿਹੜਾ ਬੈਕਗਰਾਉਂਡ ਹੈ, ਕਈ ਪੁਰਾਣੇ ਨਸ਼ੇ ਵੇਚਣ ਵਾਲੇ ਹੈ। ਹੁਣ ਇਹਨਾਂ ਨੇ MLA ਨੇ ਸੋਚ ਲਿਆ ਕਿ ਅਗਲੀ ਵਾਰ ਤਾਂ ਅਸੀਂ ਆਉਣਾ ਨਹੀਂ, ਹੁਣ ਪੈਸੇ ਇਕੱਠੇ ਕਰੀਏ, ਤੇ ਉਹ ਜਿੰਨੇ ਨਸ਼ੇ ਵੇਚਣ ਵਾਲੇ ਆ, ਉਹਨਾਂ ਦਾ ਮਹੀਨਾ ਬੰਨ੍ਹ ਲਿਆ ਇਹਨਾਂ ਨੇ। SSP ਨਾਲ ਮੈਂ ਗੱਲ ਕੀਤੀ, ਉਹ ਕਹਿੰਦਾ ਜੀ ਅਸੀਂ ਕੀ ਕਰੀਏ, ਸਾਨੂੰ ਉੱਤੋਂ CM house ਤੋਂ ਫੋਨ ਆ ਜਾਂਦਾ, ਸਾਨੂੰ ਆਹ ਆ ਜਾਂਦਾ, ਮੈਂ ਐਕਸ਼ਨ ਨਹੀਂ ਲੈ ਸਕਦਾ। ਜੀ ਇਹ ਜਿਹੀ ਹਾਲਾਤ ਹੋਊਗੀ ਤੇ ਫਿਰ ਹੋਊਗਾ ਕੀ?
ਇੱਕ ਬਾਦਲ ਸਾਹਿਬ, ਜਿਹੜਾ
Thank you.
550 ਰੁਪਏ ਸੈਂਕੜਾ ਰੇਤ ਕਰਨ ਦਾ ਐਲਾਨ ਕੀਤਾ ਜੀ ਕੱਲ, 5.5 ਰੁਪਏ ਫੁੱਟ ਜਿਹੜਾ ਰੇਤ ਕਰਨ ਦਾ ਐਲਾਨ ਕੀਤਾ, ਪਰ ਜ਼ਮੀਨੀ ਹਕੀਕਤ ਕੁਝ ਅਲੱਗ ਨਜ਼ਰ
ਸ਼੍ਰੋਮਣੀ ਕਮੇਟੀ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਰੇਤ।
ਤੇ ਪੈਟਰੋਲ ਡੀਜ਼ਲ 'ਚ ਸੈਸ ਲਾਉਣ ਦੀ ਵੀ ਗੱਲ ਕੀਤੀ।
ਆ ਰਹੀ।
ਜਿਵੇਂ ਮੈਂ ਪਹਿਲੇ ਤਿੰਨ ਗੱਲਾਂ ਕੀਤੀਆਂ, ਮੈਂ ਰੇਤੇ ਬਾਰੇ ਵੀ ਆਹ ਗੱਲ ਕਰਨਾ ਚਾਹੁੰਦਾ। ਬਾਹਰ ਦੇ ਸੀ, ਮੈਂ ਪੰਜਾਬ ਦੀ ਜਨਤਾ ਨੂੰ ਤੁਹਾਡੇ ਰਾਹੀਂ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ। ਜਦੋਂ ਸ਼੍ਰੋਮਣੀ akali dal ਦੀ ਸਰਕਾਰ ਸੀ, ਉਦੋਂ ਰੇਤੇ ਦਾ ਕੀ ਰੇਟ ਸੀ? ਜਦੋਂ ਕਾਂਗਰਸ ਦਾ ਰਾਜ ਸੀ, ਉਦੋਂ ਰੇਤੇ ਦਾ ਕੀ ਰੇਟ ਸੀ ਤੇ ਅੱਜ ਕੀ ਰੇਟ ਹੈ? ਸਭ ਤੋਂ ਸਸਤਾ ਰੇਤਾ ਪੰਜਾਬ 'ਚ ਸ਼੍ਰੋਮਣੀ akali dal ਦੀ ਸਰਕਾਰ ਦੇ ਦੌਰਾਨ ਸੀ। ਕਿਸੇ ਨੇ ਉਹਦੇ ਬਾਅਦ ਦੁੱਗਣਾ ਤਿਗਣਾ ਕੈਪਟਨ ਨੇ ਕਰਤਾ ਤੇ ਅੱਜ ਤਾਂ ਜਮਾਂ ਹੀ ਲੁੱਟ ਮਚਾਤੀ। ਤੇ ਫਿਰ ਰੇਤ ਮਾਫੀਆ ਕੌਣ ਹੈ? ਬਦਨਾਮ akali dal ਨੂੰ, ਕਿਉਂਕਿ ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਏਜੰਡਾ ਸੀ ਕਿ ਰੀਜਨਲ ਪਾਰਟੀਆਂ, ਖੇਤਰੀ ਪਾਰਟੀਆਂ ਨੂੰ ਖਤਮ ਕਰਨਾ ਹੈ। ਆਹ ਏਜੰਡਾ ਆ ਨੈਸ਼ਨਲ ਪਾਰਟੀਆਂ ਦਾ ਹੈ। ਉਹਨਾਂ ਦਾ ਟਾਰਗੇਟ ਸੀ ਕਿ ਆਹ ਖੇਤਰੀ ਪਾਰਟੀ ਹੈ, ਕੌਮ ਦੀ ਪਾਰਟੀ ਹੈ, ਇਹਨੂੰ ਖਤਮ ਕਰ ਦਿਓ। ਝੂਠੇ ਪ੍ਰਚਾਰ, ਝੂਠੇ ਪ੍ਰਚਾਰ, ਬੇਅਦਬੀ ਦਾ ਇਹਨਾਂ ਨੇ ਝੂਠਾ ਇਲਜ਼ਾਮ ਲਾਇਆ। ਜਿਨ੍ਹਾਂ ਨੇ ਬੇਅਦਬੀ ਦਾ ਇਲਜ਼ਾਮ ਲਾਇਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਅੱਜ ਬੈਠੇ ਕਿੱਥੇ ਹੈ? ਦਾਦੂਵਾਲ ਕਿੱਥੇ ਬੈਠਾ ਬੀਜੇਪੀ ਨਾਲ? ਮੰਡ ਸਾਹਿਬ ਕਿੱਥੇ ਹੈ? ਜਦੋਂ ਬੇਅਦਬੀਆਂ ਅੱਜ ਕੱਲ੍ਹ ਹੋਈਆਂ, ਕਿਤੇ ਉਹ ਧਰਨਾ ਦਿੱਤਾ ਉਹਨਾਂ ਨੇ? ਮਤਲਬ ਕੀ ਸੀ? ਇੱਕ ਏਜੰਡਾ ਸੀ ਸਾਰਿਆਂ ਦਾ, ਇੱਕੋ ਹੀ ਏਜੰਡਾ ਸੀ ਕਿ ਅਸੀਂ ਖੇਤਰੀ ਪਾਰਟੀ ਖਤਮ ਕਰਨੀ ਹੈ। ਆਹ ਇੱਕ ਕੌਮ ਦੀ ਆਵਾਜ਼ ਹੈ, ਜੇ ਆਹ ਖਤਮ ਹੋ ਗਈ, ਆਵਾਜ਼ ਖਤਮ ਕਰਤੀ, ਫਿਰ ਸਾਡੇ ਕੋਲੇ ਕੋਈ ਅੱਗੇ ਬੋਲਣ ਵਾਲਾ ਸਾਡੇ ਸਾਹਮਣੇ ਨਹੀਂ ਹੈ। ਤੇ ਉਹ ਆਪਣੇ ਆਪਣੇ ਜਿਹੜੇ ਏਜੰਡੇ 'ਚ ਕਾਮਯਾਬ ਹੋਏ। ਤੇ ਅੱਜ ਦੇਖੋ ਕਿ ਕਾਮਯਾਬ ਹੋਣ ਦੇ ਬਾਅਦ ਕੀ ਹੋਇਆ। ਫਿਰ ਉਹਨਾਂ ਨੇ ਨੈਸ਼ਨਲ ਪਾਰਟੀ ਬੀਜੇਪੀ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਬਜ਼ਾ ਕਰ ਲਿਆ, ਹੁਣ ਹਰਿਆਣੇ 'ਚ ਵੀ ਕਬਜ਼ਾ ਕਰ ਲਿਆ। ਜੇ ਤੁਸੀਂ ਆਪਣੀ sikh ਸੰਸਥਾ ਤੇ ਜੇ ਤੁਸੀਂ ਇਹੋ ਜਿਹੀਆਂ ਪਾਰਟੀਆਂ ਦਾ ਕਬਜ਼ਾ ਕਰਾ ਦੋਗੇ ਤੇ ਫਿਰ ਨੁਕਸਾਨ ਕਿਹਦਾ? ਆਪਣਾ ਹੀ ਹੈ ਨਾ। ਤੇ ਲੜਨ ਵਾਲੀ ਇਕੱਲੀ ਕੋਈ ਇੱਕ ਸ਼੍ਰੋਮਣੀ akali dal, ਨਾਂ ਬੜੇ ਲਿਖ ਦਿੰਦੇ, ਆਹ ਵੀ akali dal, ਆਹ ਵੀ akali dal. ਉਹਨਾਂ ਜਿਹੜੇ ਲੋਕੀ ਨਾਂ ਲੈਂਦੇ ਆਪਣੇ akali dal ਜਾਂ ਆਪਣੇ ਆਪ ਨੂੰ ਪੰਥਕ ਗਣਾਉਂਦੇ ਆ, ਪੰਥਕ ਜਥੇਬੰਦੀਆਂ ਗਣਾਉਂਦੇ ਆ, ਉਹਨਾਂ ਦਾ ਪਿਛੋਕੜ ਤਾਂ ਦੇਖੋ, ਪਤਾ ਕਰੋ ਉਹਨਾਂ ਨੇ ਪੰਥ ਵਾਸਤੇ ਕੀਤਾ ਕੀ ਹੈ, ਕੀ ਉਹਨਾਂ ਨੇ ਕੋਈ ਕੁਰਬਾਨੀ ਕੀਤੀ ਹੈ। ਆਹ ਜਿਹੜੀ ਸ਼੍ਰੋਮਣੀ akali dal ਹੈ, ਆਹ 100 ਸਾਲ ਪੁਰਾਣੀ ਪਾਰਟੀ ਹੈ, ਆਪਣਾ ਇੱਕ ਫਰੰਟ, ਆਪਣੀ ਫੌਜ ਹੈ, ਕੌਮ ਦੀ ਫੌਜ ਹੈ, ਪੰਜਾਬ ਦੀ ਫੌਜ ਹੈ। ਜੇ ਫੌਜ ਕਮਜ਼ੋਰ ਕਰਨੀ ਹੈ ਤੇ ਫਿਰ ਤਾਂ ਕਬਜ਼ਾ ਤੁਹਾਡੇ ਤੇ ਹੋਣਾ ਹੀ ਹੈ। ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਹਲੇ ਵੀ ਕੋਈ ਨਹੀਂ ਵਿਗੜਿਆ, ਇਕੱਠੇ ਹੋ ਕੇ ਆਪਾਂ ਇਕਮੁੱਠ ਹੋ ਕੇ ਆ ਜਿਹੜੇ ਆਪਣੇ ਨੈਸ਼ਨਲ ਪਾਰਟੀਆਂ ਜਿਹੜੀਆਂ ਹੈਗੀਆਂ, ਇਹਨਾਂ ਦੇ ਖਿਲਾਫ ਆਪਾਂ ਇਕੱਠੇ ਹੋਈਏ, ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ, ਤਾਂ ਪੰਜਾਬ ਬਚ ਸਕਦਾ ਹੈ।
ਪਾਲ ਸਾਹਿਬ, Adani scam ਬਾਰੇ ਕੀ ਕਹੋਗੇ ਜੀ?
Thank you.
ਲੋਕਾਂ ਦਾ ਪੈਸਾ।